ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਲਓ ਜੀ, ਅੱਜ ਫੇਰ ਤੋਂ ਤੁਹਾਡੇ ਵਾਸਤੇ ਬਹੁਤ ਹੀ ਬਹੁਤ ਹੀ ਖੂਬਸੂਰਤ ਆਈਟਮਾਂ ਲੈ ਕੇ ਆਂਦੀਆਂ। ਬੜੀ ਦੇਰ ਤੋਂ ਇੱਕ ਮੈਸੇਜ ਸਾਡੇ ਕੋਲੇ ਬਾਰ-ਬਾਰ ਆਉਂਦਾ ਸੀਗਾ ਕਿ ਕੁਝ ਜਾਗੋ ਵਾਸਤੇ ਫੁਲਕਾਰੀ ਸੂਟਸ ਦਿਖਾ ਦਿਆ ਕਰੋ। ਲਓ ਜੀ, ਰੈਡੀ ਕਰਾਤੇ, ਠੀਕ ਹੈ ਨਾ, ਸਾਰਾ ਝਮੇਲਾ ਖਤਮ ਕਰਕੇ ਐਨ ਤੁਹਾਨੂੰ ਫਾਈਨਲ ਲੁੱਕ ਦਿਖਾਉਣੀ ਹੈ। ਫੁਲਕਾਰੀ ਦੀ ਤੁਹਾਨੂੰ ਮਿਲੂਗੀ ਜੀ ਸ਼ਰਟ, ਠੀਕ ਹੈ, ਲੌਂਗ ਸ਼ਰਟ, ਠੀਕ ਹੈ। ਲੈਂਥ ਦੱਸ ਦਿੰਦੀ ਹਾਂ ਮੈਂ ਐਗਜ਼ੈਕਟਲੀ ਕਿੰਨੀ ਹੈ ਇਹਦੀ, ਠੀਕ ਹੈ। ਸੈਮੀ ਸਟਿਚ ਹੈ, ਸਿਰਫ ਗਲਾ ਹੀ ਬਣਾਉਣਾ ਹੈ, ਇਸ ਕਰਕੇ ਲੈਂਥ ਤੁਹਾਨੂੰ ਤਿਆਰ ਜਿਹੜੀ ਹੈਗੀ ਉਹ ਮੈਂ ਦੱਸ ਦੂੰਗੀ, ਠੀਕ ਹੈ। ਤੇ ਨਾਲ ਆਪਾਂ ਇਹਦੇ ਇੱਕ ਤਾਂ ਇਹ ਫੈਬਰਿਕ ਜਿਹੜਾ ਆਪਾਂ ਲਵਾਇਆ ਪੂਰਾ ਐਨ ਗੜਮਾ ਸੋਲਿਡ ਖੱਦਰ ਦੀ ਉੱਤੇ ਬਣਿਆ ਹੋਇਆ ਇਹ ਸ਼ਰਟ, ਠੀਕ ਹੈ। ਤੇ ਐਸ ਸੱਚ ਇਹਦੀ ਲੈਂਥ ਮੈਂ ਦੱਸ ਦਿੰਨੀ ਹਾਂ ਤੁਹਾਨੂੰ ਕਿੰਨੀ ਹੈ। ਲਓ ਜੀ, ਇਹ ਹੈਗੀ ਹੈ 40, 39.5, 40, ਠੀਕ ਹੈ। ਤੇ ਇੰਨੀ ਤੁਹਾਨੂੰ ਲੈਂਥ ਇਹ ਮਿਲ ਰਹੀ ਹੈ। ਘੇਰਾ ਵੀ ਤੁਹਾਡਾ ਬਹੁਤ ਬਣ ਸਕਦਾ, ਜਿੰਨਾ ਮੈਂ ਚੌੜਾਈ ਹੈਗੀ ਹੈ ਸਾਰੀ ਮੋੜਨ ਤੋਂ ਬਾਅਦ ਆਸੇ-ਪਾਸੇ ਦੋਨੇ ਪਾਸੇ ਮੋੜਿਆ ਹੋਇਆ। ਤੇ ਇਹਦਾ ਮੈਂ ਘੇਰਾ ਦੱਸ ਦਿੰਦੀ ਹਾਂ ਤੁਹਾਡੇ ਕੋਲ ਕਿੰਨਾ ਹੈ। 26 ਰੈਡੀ ਹੈ, ਮਤਲਬ ਦੋਨੇ ਪਾਸੇ ਮੋੜਨ ਤੋਂ ਬਾਅਦ 26 ਤੁਹਾਡਾ ਰੈਡੀ ਹੈ ਘੇਰਾ, ਠੀਕ ਹੈ ਜੀ। ਤੇ ਲੈਂਥ ਵੀ ਮੈਂ ਤੁਹਾਨੂੰ ਦੱਸਤੀ, ਪਲੱਸ ਤੁਸੀਂ ਕਰ ਸਕਦੇ ਹੁੰਦੇ ਹੋ ਇੱਥੋਂ ਕੁਝ ਵੀ ਐਕਸਟੈਂਸ਼ਨ, ਤੁਸੀਂ ਆਪਣੀ ਮਰਜ਼ੀ ਦੀ ਇਹਦੇ ਨਾਲ ਦੀ ਪੱਟੀ ਲਵਾ ਲਓ, ਕੁਝ ਵੀ ਕਰ ਲਓ, ਹਾਂ ਘਟਾ ਤਾਂ ਸਕਦੀ ਹੈ ਚਲੋ ਆਰਾਮ ਨਾਲ। ਤੇ ਕੰਮ ਚੈੱਕ ਕਰਾਓ ਜੀ ਇਹਨਾਂ ਨੂੰ, ਬਿਲਕੁਲ ਸਾਫ ਸੁਥਰਾ, ਠੀਕ ਹੈ। ਹਲੋ, ਬਹੁਤ ਸਾਫ ਸੁਥਰਾ ਕੰਮ ਹੈ, ਠੀਕ ਹੈ ਜੀ। ਤੇ ਇਹਦਾ ਕਲਰ ਤੁਸੀਂ ਨੋਟ ਕਰ ਲਓ, ਰਸਟੀ ਜਿਹਾ ਕਲਰ ਹੈ, ਰਸਟੀ ਬਰਾਊਨ ਜਿਹਾ, ਹਨਾ, ਹਾਂ ਸੇਮ ਦੇਖਿਆ ਤੁਸੀਂ। ਲਓ ਜੀ, ਇਹ ਤੁਹਾਨੂੰ ਪੂਰੀ heavy back and front work ਵਾਲੀ ਸ਼ਰਟ ਮਿਲੂਗੀ ਤੇ ਇਹਦੇ ਨਾਲ ਤੁਹਾਨੂੰ ਮਿਲੂਗਾ ਜੀ ਇਹ ਕਰੇਪ ਦਾ ਘੱਗਰਾ, ਲਹਿੰਗਾ, ਘੱਗਰਾ, ਘੱਗਰਾ ਹੀ ਕਵਾਂਗੇ, ਲਹਿੰਗਾ ਤਾਂ ਮੇਰੇ ਖਿਆਲ ਚ ਨਹੀਂ ਸ਼ਬਦ ਸਹੀ ਹੈਗਾ। ਤੇ ਇਹਦਾ ਜਿਹੜਾ ਤੁਹਾਨੂੰ ਪੂਰੇ ਹੈਵੀ ਵਲ ਪਾ ਕੇ, ਪੂਰੇ ਹੈਵੀ ਆ ਦੇਖੋ, ਵੱਡੇ ਵੱਡੇ ਵਲ ਪਾ ਕੇ ਐਨ ਵਧੀਆ ਵਾਲਾ ਸਟਿਚਿੰਗ ਕਰਾਈ ਆਪਾਂ, ਤੇ ਨਾਲ ਤੁਹਾਨੂੰ ਆਹ ਵਾਲੀ ਪੱਟੀ ਲੱਗੀ ਹੋਈ ਹੈ। 5 ਮੀਟਰ ਫੈਬਰਿਕ ਦਾ ਲਹਿੰਗਾ ਘੱਗਰਾ ਤਿਆਰ ਹੋਇਆ ਇਹ, ਤੇ ਲਾਈਨਿੰਗ ਵਗੈਰਾ ਲੱਗ ਕੇ, ਠੀਕ ਹੈ। ਤੇ ਲਓ ਜੀ, ਇਹ ਤੁਹਾਨੂੰ ਜੇ ਤੁਸੀਂ ਇਹਦਾ ਘੇਰ ਦੇਖੋ ਤਾਂ ਇੰਨਾ ਮਤਲਬ ਖੁੱਲਾ ਡੁੱਲਾ ਘੇਰ ਹੈ। ਫੜੀ ਪੁੱਤ ਇਧਰੋਂ ਘੇਰ ਚੈੱਕ ਕਰਾਈਏ, ਇਕੱਲੇ ਬੰਦੇ ਦਾ ਵੱਸ ਚ ਹੀ ਨਹੀਂ ਹੈ ਘੇਰ। ਐਦਾਂ ਐਦਾਂ ਪੁੱਤ, ਐਦਾਂ ਬਸ ਆਹੀ ਇਕੱਲਾ, ਹਾਂ ਆਹ ਲਓ, ਹਾਂ ਆਹ ਘੇਰ ਆ ਦੇਖੋ ਤੁਸੀਂ ਐਡਾ ਇਹਦਾ, ਠੀਕ ਹੈ। 5 ਮੀਟਰ ਫੈਬਰਿਕ ਕਰੇਪ ਦਾ ਲੈ ਕੇ ਆਪਾਂ ਉਹਦੇ ਉੱਤੇ ਕੰਮ ਤੁਹਾਨੂੰ ਘੱਗਰਾ ਤਿਆਰ ਕਰਾ ਕੇ ਦਿੱਤਾ। ਕਰੇਪ ਲਿਸ਼ਕਦੀ ਹੈ, ਹਲੇ ਤਾਂ ਇਹਨੇ ਪ੍ਰੈਸ ਪ੍ਰੂਸ ਹੋਣਾ ਹੈ, ਹਨਾ। ਤੇ ਲਓ, A class fabric pure crepe the item ਤੁਹਾਨੂੰ ਅਸੀਂ ਤਿਆਰ ਕਰਾ ਕੇ ਦਿੱਤੀ ਹੈ, ਠੀਕ ਹੈ ਜੀ। ਤੇ ਨਾਲ ਇਹਦੇ ਚਨੌਨ ਦਾ ਲਵਾਇਆ ਆਪਾਂ ਦੁਪੱਟਾ, ਤੇ ਉਹਨੂੰ ਲਵਾਇਆ ਇਹ ਬਹੁਤ ਸੋਹਣਾ ਗੋਟਾ, ਤੇ ਦੁਪੱਟਾ ਬਹੁਤ ਪਿਆਰਾ ਕਰੇਪ ਦਾ, ਠੀਕ ਹੈ, ਚਨੌਨ ਦਾ, ਸੌਰੀ ਚਨੌਨ ਦਾ ਖੁੱਲਾ ਡੁੱਲਾ ਦੁਪੱਟਾ ਦੇਖੋ ਤੁਸੀਂ ਚਨੌਨ, ਠੀਕ ਹੈ। ਤੇ ਨਾਲ ਲੱਗਿਆ ਹੋਇਆ ਇਹ ਵਾਲਾ ਗੋਟਾ ਫੋਰ ਸਾਈਡ, ਮਤਲਬ ਬਹੁਤ ਹੀ ਪਿਆਰੀ ਜੀ ਆਈਟਮ ਤੁਹਾਡੀ ਰੈਡੀ ਹੋ ਗਈ।
ਹਲੋ, ਤੇ ਅੱਜ ਜਿਹੜੀ ਮਤਲਬ ਹੁਣ ਤੁਹਾਨੂੰ ਵੀਡੀਓ 'ਚ ਟੋਟਲ ਵੀਡੀਓ ਦੇ ਸਾਰੇ ਸੂਟਾਂ ਦੀ ਸ਼ਿਪਿੰਗ ਐਕਸਟਰਾ ਹੋਊਗੀ। ਅਸੀਂ ਹੁਣ ਸ਼ਿਪਿੰਗ ਇਨਕਲੂਡਡ ਨਹੀਂ ਦੱਸਾਂਗੇ ਪ੍ਰਾਈਸ, ਠੀਕ ਹੈ, ਵਿਦਆਊਟ ਸ਼ਿਪਿੰਗ ਤੁਹਾਨੂੰ ਪ੍ਰਾਈਸ ਦੱਸਾਂਗੇ। ਲਓ ਜੀ, ਆ ਆ ਗਈ ਇਹਦੀ ਫਾਈਨਲ ਲੁੱਕ, ਠੀਕ ਹੈ। ਔਰੇਂਜ ਕਲਰ, ਖੂਬਸੂਰਤ ਵਾਲਾ ਔਰੇਂਜ ਕਲਰ, ਠੀਕ ਹੈ। ਇਹ ਤੁਹਾਨੂੰ ਮਿਲੂਗਾ ਜੀ ਪੂਰਾ ਇਹ ਰੈਡੀ ਸੈੱਟ 4590 ਚ, ਠੀਕ ਹੈ ਜੀ।
4590। Shipping extra.
ਹਾਂ, ਸ਼ਿਪਿੰਗ ਐਕਸਟਰਾ ਹੋਊਗੀ। ਇਹ 4590 ਦਾ ਸੈੱਟ ਹੋ ਗਿਆ ਤੁਹਾਡਾ। ਇੱਕ ਕਲਰ ਤੁਹਾਨੂੰ ਇਹ 'ਚ ਹੋਰ ਦਿੰਨੇ ਆ। ਲਓ ਜੀ, ਜਿਨ੍ਹਾਂ ਨੂੰ ਫਿੱਕੇ ਪਸੰਦ ਹੈ, ਕਿਉਂਕਿ ਇਸ ਤਰ੍ਹਾਂ ਦੇ ਪੇਸਟਲ ਕਲਰ ਵੀ ਅੱਜਕੱਲ ਬਹੁਤ ਜ਼ਿਆਦਾ ਚੱਲ ਰਹੇ ਨੇ। ਤੇ ਹਾਂ, ਸੇਮ ਦੁਪੱਟਾ ਉਸੇ ਤਰ੍ਹਾਂ ਚਿਨੌਨ ਦਾ ਲੈ ਕੇ ਉਹਨੂੰ ਇਹ ਵਾਲੀ ਸਕਿਨ ਕਲਰ ਹੈ ਪ੍ਰੋਪਰ।
Same dupatta.
ਤੇ ਆ ਲਓ ਜੀ, ਆ ਆ ਗਿਆ ਇਹਦਾ ਲਹਿੰਗਾ ਸਕਿਨ ਕਲਰ ਦੇ ਉੱਪਰ। ਤੇ ਇਹਦੀ ਜਿਹੜੀ ਕੁੜਤੀ ਮਿਲੂਗੀ ਤੁਹਾਨੂੰ, ਸ਼ਰਟ, ਉਹ ਮਿਲ ਰਹੀ ਹੈ ਤੁਹਾਨੂੰ ਰੈੱਡ ਕਲਰ, ਜਿਹੜਾ ਬੇਸ ਕਲਰ ਹੈ ਉਹ ਮੈਂ ਬੈਕ ਸਾਈਡ ਤੋਂ ਦਿਖਾ ਦਾਂ। ਹਾਂ ਦੇਖੋ, ਰੈੱਡ ਮੈਰੂਨ ਜਿਹਾ, ਮੈਰੂਨ ਜਿਹਾ ਕਲਰ ਹੁੰਦਾ ਜਿਹੜਾ, ਰੈੱਡ ਮੈਰੂਨ ਜਿਹਾ, ਠੀਕ ਹੈ ਜੀ। ਤੇ ਆ ਲਓ ਜੀ, ਬੈਕ ਐਂਡ ਫਰੰਟ ਦੋਨੋਂ ਸਾਈਡ ਤੋਂ ਤੁਹਾਨੂੰ ਵਰਕ ਮਿਲੂਗਾ ਪੂਰਾ ਹੈਵੀ ਤੇ ਸਫਾਈ ਨਾਲ, ਠੀਕ ਹੈ ਜੀ। ਲਓ ਜੀ, ਇਹ ਆਪਣੇ ਕੋਲੇ ਦੋ ਕਲਰਸ ਦੇ ਵਿੱਚ ਰੈਡੀ ਹੋ ਕੇ ਆ ਗਿਆ। ਇਹਦਾ ਵੀ ਲਹਿੰਗਾ ਸਿਲਿਆ ਹੋਇਆ, ਮੈਂ ਖੋਲੀ ਨਹੀਂ ਤਾਂ ਵੀ ਇੱਕ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾਤਾ ਸੀ, ਠੀਕ ਹੈ ਜੀ। ਤੇ ਕਲਰ ਕੰਬੀਨੇਸ਼ਨ ਦੇਖੋ, ਬਹੁਤ ਪਿਆਰਾ ਹੈ। ਜਿਨ੍ਹਾਂ ਨੂੰ ਮਤਲਬ ਹੈ ਕੰਟਰਾਸਟ ਜ਼ਿਆਦਾ ਤਿੱਖਾ ਚਾਹੀਦਾ ਹੈ, ਉਹ ਉਹ ਵਾਲੇ ਤੇ ਜਾ ਸਕਦੇ ਹੈ। ਤੇ ਪੇਸਟਲ ਕਲਰ ਦੇ ਵਿੱਚ ਇਹ ਵਾਲਾ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਖੂਬਸੂਰਤ ਲੱਗਣ ਵਾਲਾ ਲਹਿੰਗਾ ਹੈ, ਠੀਕ ਹੈ ਜੀ। ਤੇ ਪ੍ਰਾਈਸ ਤੁਹਾਨੂੰ ਮੈਂ ਦੱਸਤਾ। ਜੇ ਤੁਹਾਨੂੰ ਇਹ ਹੈ ਕਿ ਲਹਿੰਗਾ ਸਾਡੇ ਕੋਲੇ ਹੈਗਾ ਜਾਂ ਅਸੀਂ ਸਲਵਾਰ ਨਾਲ ਪਾਉਣਾ ਹੈ, ਤੇ ਸਲਵਾਰ ਸਾਡੇ ਕੋਲੇ ਹੈਗੀ ਹੈ ਕੰਟਰਾਸਟ ਕੋਈ ਵੀ ਇਹਦੇ ਚੋਂ, ਚਾਹੇ ਆਹ ਕਰੀਮੀ ਜਿਹਾ, ਚਾਹੇ ਔਰੇਂਜ ਹੈ, ਚਾਹੇ ਮਸਟਰਡ ਹੈ, ਚਾਹੇ ਆਹ ਹੈ, ਤੇ ਫਿਰ ਤੁਸੀਂ ਇਹ ਵਾਲੀ ਚੀਜ਼ ਪਿਕ ਕਰ ਸਕਦੇ ਹੋ। ਇਹ ਇਕੱਲੀ ਸ਼ਰਟ ਦਵਾਂਗੇ ਜੀ ਅਸੀਂ ਤੁਹਾਨੂੰ, ਠੀਕ ਹੈ। ਇਹ ਸ਼ਰਟਸ ਹੈ, ਦੋ ਦੋ ਰੰਗਾਂ ਦੇ ਵਿੱਚ ਬਣ ਕੇ ਆ ਗਈਆਂ ਸ਼ਰਟਸ, ਮੈਂ ਤੁਹਾਨੂੰ ਦਿਖਾ ਦਿੰਨੀ ਹਾਂ ਹੁਣੀ, ਠੀਕ ਹੈ। ਤੇ ਇਹਨਾਂ ਦੀ ਲੈਂਥ ਵੀ ਬਹੁਤ ਸੋਹਣੀ ਤਿਆਰ ਹੋ ਜੂਗੀ, ਫਿਰ ਵੀ ਮੈਂ ਦੱਸ ਦਿੰਨੀ ਐਗਜ਼ੈਕਟਲੀ ਕਿੰਨੀ ਹੈ ਇਹ। 42 43 ਤਾਂ ਹੋਊਗੀ ਜਿਹੜੀ ਆਪਣੀ ਆਮ ਨਾਰਮਲ ਹਾਈਟ ਵਾਲਿਆਂ ਦੀ ਜਿਹੜੀ ਹੁੰਦੀ ਹੈ। ਹਾਂ, 44 ਇੰਚ ਤੱਕ ਇਹ ਤੇ ਐਂਡ ਟੂ ਐਂਡ ਵਰਕ ਹੈ, ਠੀਕ ਹੈ ਜੀ। ਬਾਕੀ ਤੁਸੀਂ ਇੱਧਰ ਐਕਸਟਰਾ ਫੈਬਰਿਕ ਹੈਗਾ, ਤੁਸੀਂ ਉਹਦੇ ਨਾਲ ਐਕਸਟੈਂਸ਼ਨ ਲਾ ਸਕਦੇ ਹੋ ਕੋਈ ਵੀ। ਤੇ ਨਾਲ ਇਹਦੇ 'ਚ ਤੁਹਾਨੂੰ ਬਾਜੂ ਵਰਕ ਮਿਲੂਗਾ ਇਹ ਵਾਲਾ, ਠੀਕ ਹੈ। ਇਹ ਤੁਹਾਨੂੰ ਬਾਜੂ ਵਰਕ ਮਿਲੂਗਾ ਤੇ ਇਹਨਾਂ ਦੇ ਪ੍ਰਾਈਸ ਬਹੁਤ ਸੋਹਣਾ ਮਿਲਣ ਵਾਲਾ ਤੁਹਾਨੂੰ ਇਹਨਾਂ ਸ਼ਰਟਸ ਦਾ, ਬਹੁਤ ਸਭ ਦੀ ਰੇਂਜ 'ਚ ਲਿਆ ਦਵਾਂਗੇ ਤੁਹਾਨੂੰ ਅਸੀਂ। ਇਹ ਤੁਹਾਨੂੰ ਮਿਲਣੀ ਹੈ 990 ਰੁਪਏ ਦੀ, 990 ਰੁਪਏ ਦੀ ਸ਼ਰਟ ਮਿਲਣੀ ਹੈ ਤੁਹਾਨੂੰ।
90।
ਇਹ ਕਲਰ ਤੁਸੀਂ ਨੋਟ ਕਰ ਲਿਆ, ਠੀਕ ਹੈ ਜੀ। ਦਾਖੀ ਜਿਹਾ ਟਾਈਪ ਹਨਾ, ਸੇਮ ਆਇਆ ਤੁਹਾਡੇ ਕੋਲੇ।
ਹਾਂ, ਸੇਮ ਆਇਆ।
ਇੱਕ ਕਲਰ ਤੁਹਾਨੂੰ ਇਹ ਦਵਾਂਗੇ, ਕੁਆਂਟੀਟੀ ਲੈ ਲਿਓ ਜਿੰਨੀ ਮਰਜ਼ੀ, ਪਰ ਕਲਰ ਤੁਹਾਨੂੰ ਦੋ ਹੀ ਆਪਸ਼ਨਾਂ ਦਿੱਤੀਆਂ ਅਸੀਂ, ਇੱਕ ਇਹ ਗੋਲਡਨ ਜਿਹਾ ਕਲਰ ਹੈ ਇਹ, ਸਕਿਨ ਗੋਲਡਨ ਜਿਹਾ ਹਨਾ, ਸਕਿਨ ਗੋਲਡਨ ਜਿਹਾ ਹੁੰਦਾ ਜਿਹੜਾ, ਕਰੀਮੀ ਗੋਲਡਨ ਜਿਹਾ, ਠੀਕ ਹੈ, ਸਹੀ ਆ ਗਿਆ ਤੁਹਾਡੇ ਕੋਲ, ਠੀਕ ਹੈ ਜੀ।
ਹਾਂ, ਸਕਿਨ ਗੋਲਡ, ਹਾਂ, ਗੋਲਡਨ ਹੀ ਹਾਂ।
ਤੇ ਆਹ ਤੁਹਾਨੂੰ ਮਿਲ ਰਿਹਾ ਇਹਦਾ ਉਠਾ, ਬਹੁਤ ਸੋਹਣਾ ਲੱਗਣ ਵਾਲਾ ਸੂਟ। ਤੁਸੀਂ ਇਹਨੂੰ ਇਹਦਾ ਬਸ ਇਹ ਵੀ ਫਾਇਦਾ ਹੈ, ਤੁਸੀਂ ਜਿਹੜੀ ਵੀ ਮਰਜ਼ੀ ਤੁਹਾਡੇ ਕੋਲੇ ਚੇਂਜ ਕਰਕੇ ਬਾਟਮ ਅਲੱਗ-ਅਲੱਗ ਫੰਕਸ਼ਨਸ ਤੇ ਤੁਸੀਂ ਆਰਾਮ ਨਾਲ, ਤੁਹਾਡੇ ਕੋਲੇ Silk ਦੀਆਂ ਹੈਵੀ ਸੂਟਾਂ ਦੀਆਂ ਸਲਵਾਰਾਂ ਆਪਣੇ ਕੋਲੇ ਸਾਰਿਆਂ ਕੋਲੇ ਹੁੰਦੀਆਂ ਹੀ ਹੈ, ਆਰਾਮ ਨਾਲ ਤੁਸੀਂ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ ਆਪਣੇ ਫੰਕਸ਼ਨਸ ਦੇ ਉੱਤੇ। ਤੇ ਪ੍ਰਾਈਸ ਬਹੁਤ ਰੀਜ਼ਨੇਬਲ, ਤਾਂ ਕਿ ਸਭ ਦੀ ਰੇਂਜ 'ਚ ਆ ਜਾਣ। ਖੱਦਰ ਦੇ ਉੱਤੇ ਰੈਡੀ ਹੋਈਆਂ ਹੋਈਆਂ ਇਹ, ਠੀਕ ਹੈ ਜੀ, 990 ਚ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ Printed pashmina ਬਾय ਤਮੰਨਾ, ਠੀਕ ਹੈ ਜੀ। ਬਹੁਤ ਪਿਆਰਾ ਤੁਹਾਨੂੰ ਫੈਬਰਿਕ ਦੇਣ ਲੱਗੇ ਆ, ਖੁਸ਼ਬੂ ਆਉਂਦੀ ਹੈ ਇਹਦੇ ਚੋਂ, ਬਹੁਤ ਸੋਹਣੀ ਸੈਂਟ ਲੱਗਿਆ ਹੋਇਆ ਇਹਨਾਂ ਨੂੰ, ਪ੍ਰਿੰਟ ਬਹੁਤ ਸੋਹਣੇ ਸੋਹਣੇ, ਕੋਈ ਲੂਈ ਨਹੀਂ ਆਊਗੀ, ਕੁਛ ਨਹੀਂ ਹੋਊਗਾ, ਠੀਕ ਹੈ ਜੀ। ਲਓ ਦੇਖੋ, ਬਹੁਤ ਫਾਈਨ ਫੈਬਰਿਕ, Silk pashmina ਬਾय ਤਮੰਨਾ ਹੈ ਇਹ, ਨਾਰਮਲ ਨਹੀਂ, ਬਹੁਤ ਪਿਆਰਾ ਫਾਈਨ ਫੈਬਰਿਕ ਤੇ ਬਹੁਤ ਬਿਊਟੀਫੁਲ ਇਹਦੀ ਪ੍ਰਿੰਟਿੰਗ। 5 ਮੀਟਰ ਤੁਹਾਨੂੰ ਰਨਿੰਗ ਦੇ ਵਿੱਚ ਸੂਟ ਮਿਲੂਗਾ ਤੇ ਨਾਲ ਮਿਲੂਗਾ ਇਹ ਵਾਲਾ ਤੁਹਾਨੂੰ ਦੁਪੱਟਾ, ਠੀਕ ਹੈ ਜੀ। ਇਹ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲਣਾ ਇਹਦੇ ਨਾਲ। ਆ ਲਓ, ਜਿਹਦੀ ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ। ਲਓ ਪ੍ਰਿੰਟਿੰਗ ਦੇਖੋ ਦੁਪੱਟੇ ਦੀ, ਬਹੁਤ ਖੂਬਸੂਰਤ, ਠੀਕ ਹੈ। ਆ ਲਓ, ਤੇ ਪ੍ਰਾਈਸ ਮਿਲਣਾ ਸੂਟ ਦਾ ਤੁਹਾਨੂੰ, ਇਹਦੀ ਪਿਕੋ ਹੋਈ ਵੀ ਹੋਊਗੀ, ਠੀਕ ਹੈ। ਤੇ ਪ੍ਰਾਈਸ ਮਿਲੂਗਾ ਸੂਟ ਦਾ, ਬੋਲੋ ਇਹਦਾ 1065 ਰੁਪਏ, 1065 ਦੇ ਵਿੱਚ ਸੂਟ।
ਸ਼ਿਪਿੰਗ ਅਲੱਗ।
ਹਾਂ, ਸ਼ਿਪਿੰਗ ਸਾਰੀ ਵੀਡੀਓ ਦੀ ਹੁਣ ਅਲੱਗ ਹੀ ਹੋਊਗੀ, ਠੀਕ ਹੈ ਜੀ। 1065 ਦਾ ਸੂਟ ਹੈ ਜੀ ਇਹ। ਕਲਰ ਦੇਖੋ ਇਹਦੇ 'ਚ, ਅਗਲਾ ਕਲਰ ਤੁਹਾਨੂੰ ਇਹ ਮਿਲੂਗਾ, ਬਹੁਤ ਪਿਆਰੇ ਕਲਰ ਨੇ ਇਹਦੇ, ਠੀਕ ਹੈ। ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ, ਭਰਵੀਂ ਲੁੱਕ ਦੀ ਹੈ, ਥੋੜੀ ਜਿਹੀ ਫੁੱਲਾਂ ਤੋਂ ਹਟ ਕੇ ਹੈ, ਠੀਕ ਹੈ। ਹਲੋ ਲਓ, ਬਹੁਤ ਪਿਆਰਾ Silk ਪਸ਼ਮੀਨੇ ਦਾ ਸੂਟ ਤੇ ਨਾਲ ਤੁਹਾਨੂੰ ਇਹ ਵਾਲਾ ਦੁਪੱਟਾ ਸਿਰਫ 1065 ਦੇ ਵਿੱਚ, ਠੀਕ ਹੈ ਜੀ। ਅਗਲਾ ਕਲਰ ਤੁਹਾਨੂੰ ਇਹ ਮਿਲੂਗਾ, ਠੀਕ ਹੈ ਜੀ। ਮਹਿੰਦੀ ਮਸਟਰਡ ਜਿਹਾ ਹੁੰਦਾ ਜਿਹੜਾ, ਹਾਂ, ਬਹੁਤ ਸੋਹਣੀ ਫੈਬਰਿਕ ਵੀ ਓਨਾ ਹੀ ਸੋਹਣਾ ਹੈ, ਕੋਈ ਲੋਈ ਨਹੀਂ ਆਉਣੀ, ਕੁਛ ਨਹੀਂ, ਬੇਝਿਜਕ ਤੁਸੀਂ ਸੂਟ ਖਰੀਦਣਾ ਹੈ, ਲੈਣ ਦੇਣ ਕਰੋ, ਪਾਓ ਆਪ। ਲਓ ਜੀ, ਇੱਕ ਹੋਰ ਬਿਊਟੀਫੁਲ ਕਲਰ, ਬਹੁਤ ਹੀ ਪਿਆਰਾ ਰੰਗ। ਸਾਰਿਆਂ ਦੇ ਵਿੱਚ ਆਪਣੇ ਕੋਲੇ 5-5 6-6 ਸੂਟ ਆਏ ਹੋਏ ਨੇ ਇੱਕ ਇੱਕ ਰੰਗ ਦੇ, ਪਰ ਫਿਰ ਵੀ ਫਾਈਨਲ ਮੈਸੇਜ ਪਾਉਣਾ ਨਹੀਂ ਭੁੱਲਣਾ, ਜੇ ਹੈ ਤਾਂ ਮੇਰਾ ਹੈ। ਲਓ ਜੀ, ਇਹ ਮਲਟੀਪਰਪਸ ਹੁੰਦੇ, ਮੈਨੂੰ ਐ ਲੱਗਦਾ ਹੁੰਦਾ ਆਲ ਓਵਰ ਸੂਟ ਬਹੁਤ ਜਗ੍ਹਾ ਦੇ ਉੱਤੇ ਆਪਣੇ ਇਹ ਪਹਿਨੇ ਹੋਏ ਬਹੁਤ ਪਿਆਰੇ ਲੱਗਦੇ ਹੁੰਦੇ ਨੇ। ਹਲੋ ਦੇਖੋ, ਇਹਦਾ ਰੰਗ ਹੀ ਬਹੁਤ ਜ਼ਿਆਦਾ ਪਿਆਰਾ ਹੈ। ਹਲੋ ਠੀਕ ਹੈ, ਆਹ ਲਾੜਾਂ ਤੇ ਆ ਗਿਆ ਤੇ ਸੈਂਟਰ 'ਚ ਆ ਗਿਆ। ਲਓ, ਤੇ ਫੈਬਰਿਕ ਬਹੁਤ ਪਿਆਰਾ ਤੇ ਪ੍ਰਾਈਸ ਓਨਾ ਹੀ ਸੋਹਣਾ, ਸਿਰਫ 1065। ਲਓ ਜੀ, ਹੁਣ ਇਹਦੇ ਵਿੱਚ ਤੁਹਾਨੂੰ ਥੋੜੇ ਜਿਹੇ ਬਰੀਕ ਪ੍ਰਿੰਟ ਵੀ ਦਿੰਨੇ ਆ। ਉਹ ਥੋੜਾ ਜਿਹਾ ਮੀਡੀਅਮ ਸਾਈਜ਼ ਦਾ ਪ੍ਰਿੰਟ ਸੀ, ਸੇਮ ਫੈਬਰਿਕ ਤਮੰਨਾ ਦਾ ਹੀ ਹੈ। ਤੇ ਲਓ ਜੀ ਦੇਖੋ, ਇਹ ਆ ਗਿਆ ਜੀ ਤੁਹਾਡਾ ਗ੍ਰੇ ਜਿਹਾ ਕਲਰ ਹੈ, ਹੈਨਾ, ਬਲੂਇਸ਼ ਗ੍ਰੇ ਹੁੰਦਾ ਜਿਹੜਾ ਨਾ, ਦੇਖੋ ਆ ਇੱਥੋਂ ਪਤਾ ਲੱਗਦਾ। ਤੇ ਇਹਦੇ ਵਿੱਚ ਤੁਹਾਨੂੰ ਬਰੀਕ ਪ੍ਰਿੰਟ ਮਿਲ ਰਿਹਾ, 5 ਮੀਟਰ ਰਨਿੰਗ ਚ ਮਿਲੂਗਾ। ਤੇ ਆਹ ਤੁਹਾਨੂੰ ਇਹਦਾ ਮਿਲੂਗਾ ਮਸਲੀਨ ਦਾ ਦੁਪੱਟਾ। ਲਓ ਜੀ, ਠੀਕ ਹੈ। ਲਓ, ਵਿਦਆਊਟ ਲਾਈਨਿੰਗ ਸੂਟ ਬਣ ਜਾਊਗਾ, ਲਾਈਨਿੰਗ ਲਵਾਉਣੀ ਹੈ ਤੁਹਾਡੀ ਆਪਣੀ ਇੱਛਾ ਹੈ, ਠੀਕ ਹੈ ਜੀ। 1065। ਲਓ ਜੀ ਅਗਲਾ ਦੇਖੋ, ਆ ਲਓ ਇਹ ਕਲਰ ਆ ਗਿਆ ਅਗਲੇ ਦਾ, ਹਲਕਾ ਜਿਹਾ ਮੋਵਿਸ਼ ਕਲਰ ਹੁੰਦਾ ਟੱਚ ਜਿਹਦੇ ਚ, ਹੈ ਨਾ, ਹਾਂ ਉਹ ਵਾਲਾ। ਲਓ ਜੀ ਅਗਲਾ ਇਹ ਆ ਗਿਆ ਤੁਹਾਡਾ ਪਿਸਤਾ ਗ੍ਰੀਨ ਜਿਹਾ, ਹੈ ਨਾ, ਪਿਸਤਾ ਜੀ ਭਾ ਇਹਦੇ ਚ।
ਹਾਂਜੀ,
ਆ ਲਓ ਜੀ ਅਗਲਾ, ਬਹੁਤ ਪਿਆਰੀਆਂ ਕਲੈਕਸ਼ਨਾਂ ਨੇ ਇਹ ਸਾਰੀਆਂ, ਮਿੰਟੋ ਮਿੰਟੀ ਫਾਈਨਲ, ਠੀਕ ਹੈ ਜੀ। ਆ ਲਓ, ਤੁਸੀਂ ਸੀਨੀਅਰ ਹੋ ਤਾਂ ਵੀ, ਜੂਨੀਅਰ ਹੋ ਤਾਂ ਵੀ, ਬਹੁਤ ਪਿਆਰੇ ਜਿਹੇ ਕਲਰ ਤੇ ਬਹੁਤ ਪਿਆਰੀ ਜਿਹੀ ਇਹਨਾਂ ਦੇ ਉੱਤੇ ਆ ਦੇਖੋ ਇਹ ਕਲਰ ਆ ਗਿਆ ਇਹਦਾ, ਠੀਕ ਹੈ ਜੀ। ਪ੍ਰਿੰਟਿੰਗ ਤੇ ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੈ। ਗਲਾਸ ਔਰਗੈਂਜ਼ਾ ਦੇ ਉੱਤੇ ਬਹੁਤ ਪਿਆਰਾ ਸੂਟ ਰੈਡੀ ਕਰਾ ਕੇ ਲੈ ਕੇ ਆਂਦਾ ਤੁਹਾਡੇ ਵਾਸਤੇ, ਬਹੁਤ ਸੋਹਣਾ, ਠੀਕ ਹੈ। ਤੇ ਲਓ ਜੀ ਫੈਬਰਿਕ ਬਹੁਤ ਜ਼ਿਆਦਾ ਪਿਆਰਾ ਆਉਣ ਵਾਲਾ ਤੁਹਾਡੇ ਕੋਲ, ਠੀਕ ਹੈ। ਤੇ ਉਹਦੇ ਉੱਤੇ ਪ੍ਰਿੰਟਿੰਗ ਵੀ ਓਨੀ ਸੋਹਣੀ ਤੇ ਸਿੱਪੀ ਦਾ ਕੰਮ ਦੇਖੋ, ਸਾਰੇ ਸ਼ਰਟ ਦੇ ਉੱਤੇ ਤੁਹਾਨੂੰ, ਸਾਰੀ ਸ਼ਰਟ ਦੇ ਉੱਤੇ ਤੁਹਾਨੂੰ ਸਿੱਪੀ ਮਿਲ ਰਹੀ ਹੈ ਫੁੱਲਾਂ ਦੇ ਉੱਤੇ। ਤੇ ਇੱਥੇ ਤੁਹਾਨੂੰ ਇਸ ਤਰ੍ਹਾਂ ਦਾ ਹਾਈਲਾਈਟ ਮਿਲ ਰਿਹਾ ਹੈ, ਦੇਖੋ ਘੇਰੇ ਤੇ ਆ ਕੇ ਇਹ ਇੰਨਾ ਇੰਨਾ ਘੇਰਾ ਦੇਖੋ, ਐਡਾ ਐਡਾ ਘੇਰਾ ਤੁਹਾਨੂੰ ਦੋ ਦੋ ਗਿੱਠਾਂ ਦਾ। ਆਹ ਦੇਖੋ ਸਿੱਪੀ ਵਰਕ ਹੈਵੀ, ਨਾਲ ਆਰੀ ਵਰਕ ਹੋਇਆ ਹੋਇਆ, ਨਾਲ ਮਿਰਰ ਵਰਕ ਜਿਹਾ ਵੀ ਹੋਇਆ ਹੋਇਆ ਇਹਨਾਂ ਤੇ, ਆ ਦੇਖੋ, ਠੀਕ ਹੈ। ਤੇ ਪੂਰਾ ਤੁਹਾਨੂੰ ਮਤਲਬ ਘੇਰੇ ਦੇ ਮਿਲ ਰਿਹਾ ਤੁਹਾਨੂੰ ਇਹ ਫੁੱਲ ਲੈਂਥ ਘੇਰਾ ਤੁਹਾਡਾ 20, ਹਾਂ ਟੋਟਲ ਚੌੜਾਈ ਇਹਦੀ ਹੈਗੀ ਹੈ 30 ਪਲੱਸ ਚੌੜਾਈ ਹੈ ਇਹਦੀ, ਜੇ ਆਪਾਂ ਇਹਨੂੰ ਲਾ ਕੇ ਚੱਲੀਏ ਤੇ 27 27.5 ਤੱਕ ਤੁਸੀਂ ਆਰਾਮ ਨਾਲ ਘੇਰਾ ਸੌਰੀ ਤਿਆਰ ਹੋ ਜਾਊਗਾ ਤੁਹਾਡਾ, ਠੀਕ ਹੈ ਜੀ।
27, 27.5 ਤੱਕ ਤਿਆਰ ਹੋ ਜਾਊਗਾ। ਗੁੱਲੀ ਉਤਾਰਦੇ ਹੋ।
ਜ਼ਿਆਦਾ ਪਿਆਰਾ ਲੱਗ ਰਿਹਾ। ਇੱਧਰ ਤੁਹਾਨੂੰ ਬਾਜੂ ਲਈ ਛੋਟਾ ਪ੍ਰਿੰਟ ਮਿਲ ਰਿਹਾ ਤੇ ਇਹ ਆ ਗਈ ਇਹਦੀ ਤੁਹਾਨੂੰ ਬਾਟਮ, ਠੀਕ ਹੈ ਜੀ। ਹਾਂ, Silk ਦੀ ਬਾਟਮ ਦੇ ਨਾਲ ਹੈ ਇਹ, ਠੀਕ ਹੈ। ਲਓ ਤੇ ਸ਼ਰਟ ਦਾ ਹਾਂ ਗਲਾਸ ਔਰਗੈਂਜ਼ਾ ਤੇ ਨਾਲ ਗਲਾਸ ਔਰਗੈਂਜ਼ਾ ਦਾ ਹੀ ਤੁਹਾਨੂੰ ਮਿਲਣਾ ਹੈ ਦੁਪੱਟਾ।
ਸ਼ਰਟ ਦਾ ਫੈਬਰਿਕ।
ਆ ਲਓ, ਦੁਪੱਟੇ ਤੇ ਵਰਕ ਨਹੀਂ ਹੋਊਗਾ। ਲਓ ਜੀ ਆਹ ਦੁਪੱਟਾ ਮਿਲੂਗਾ ਤੁਹਾਨੂੰ, ਠੀਕ ਹੈ। ਲੜਾਂ ਦੇ ਉੱਤੇ ਸ਼ਰਟ ਨਾਲ ਦਾ ਪ੍ਰਿੰਟ ਹੈ, ਠੀਕ ਹੈ। ਤੇ ਵਿੱਚ ਤੁਹਾਨੂੰ ਇਸ ਤਰ੍ਹਾਂ ਲਹਿਰੀਆ ਟਾਈਪ ਪ੍ਰਿੰਟਿੰਗ ਮਿਲ ਰਹੀ ਹੈ, ਠੀਕ ਹੈ ਜੀ। ਨੇਵੀ ਬਲੂ ਦੁਪੱਟਾ, ਗਲਾਸ ਔਰਗੈਂਜ਼ਾ ਦਾ ਹੀ ਦੁਪੱਟਾ ਹੋਊਗਾ, ਜਿਹਨੂੰ ਸਿਰਫ ਟੇਪਿੰਗ ਹੋਈ ਵੀ ਹੈ।
ਲਓ ਜੀ, ਇਹ ਬਿਊਟੀਫੁਲ ਸੂਟ ਦਾ ਤੁਹਾਨੂੰ ਪ੍ਰਾਈਸ ਮਿਲਣਾ ਹੈ 1950 ਰੁਪਏ। ਕਲਰ ਨੇ ਇਹਦੇ। ਹਾਂ ਲਓ ਜੀ, ਚੋਕਲੇਟੀ, ਕਾਫੀ ਚੋਕਲੇਟੀ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ। ਇੱਕ ਹੁੰਦਾ ਨਾ ਕੱਲਾ ਕਾਫੀ, ਉਸ ਟਾਈਪ ਦਾ ਨਹੀਂ, ਬੜਾ ਸੋਹਣਾ ਜਿਹਾ ਕਲਰ ਹੈ ਇਹਦਾ। ਲਓ ਉਠਾ ਦੇਖੋ ਸੂਟ ਦਾ, ਪ੍ਰਿੰਟਿੰਗ ਬਹੁਤ ਪਿਆਰੀ ਹੈ। ਆਫਲਾਈਨ ਸਾਡੇ ਫਟਾਫਟ ਨਿਕਲ ਰਹੇ ਸੀਗੇ, ਮਸਾਂ ਵੀਡੀਓ 'ਚ ਪਾਇਆ, ਸਟਾਕ ਆ ਗਿਆ, ਹੁਣ ਤਾਂ ਦੇ ਦਾਂਗੇ ਤੁਹਾਨੂੰ। ਹਾਂ ਲਓ, ਠੀਕ ਹੈ, Silk ਦੀ ਸਲਵਾਰ ਨਾਲ ਬਹੁਤ ਪਿਆਰਾ ਲੱਗਣ ਵਾਲਾ ਸੂਟ, ਬਹੁਤ ਹੀ ਪਿਆਰਾ। ਤੇ ਫੈਬਰਿਕ ਜਦੋਂ ਤੁਹਾਡੇ ਕੋਲ ਪਹੁੰਚੂਗਾ, ਤੁਸੀਂ ਮਤਲਬ you will be surprised ਕਿ ਇੰਨੇ ਪੈਸਿਆਂ ਦੇ ਵਿੱਚ ਅਸੀਂ ਤੁਹਾਨੂੰ ਇੰਨਾ ਸੋਹਣਾ ਸੂਟ ਕਿਵੇਂ ਦੇਤਾ। ਠੀਕ ਹੈ, ਹਲੋ, ਬਹੁਤ ਪਿਆਰਾ ਸੂਟ ਤੁਹਾਡੇ ਕੋਲ ਪਹੁੰਚਣ ਵਾਲਾ ਹੈ, ਬਹੁਤ ਹੀ ਪਿਆਰਾ। ਗਲਾਸ ਔਰਗੈਂਜ਼ਾ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ। ਠੀਕ ਹੈ ਜੀ, ਤੇ ਲਓ ਜੀ 1950 ਚ ਇੱਕ ਕਲਰ ਤੁਹਾਨੂੰ ਇਹਦੇ ਚ ਇਹ ਮਿਲੂਗਾ, ਮੋਰ ਪੰਖੀ ਕਲਰ ਹੈ ਨਾ, ਹਾਂ ਸੀ ਮੋਰ ਪੰਖੀ ਜਿਹੀ ਹੈ, ਬਹੁਤ ਪਿਆਰਾ ਜਿਹਾ ਕਲਰ ਹੈ ਇਹਦਾ। ਹਾਂ ਠੀਕ ਹੈ ਜੀ, ਲਓ ਇਹ ਹੋ ਗਿਆ। ਇੱਕ ਕਲਰ ਤੁਹਾਨੂੰ ਇਹ ਮਿਲੂਗਾ। ਇਹ ਕਿਹੜਾ ਕਲਰ ਹੈ ਜੀ? ਨਵਾਂ ਜਿਹਾ ਹੀ ਹੈ ਤਾਂ। ਹਾਂ ਆ ਲਓ, ਇਸ ਤਰ੍ਹਾਂ ਦਾ ਕਲਰ ਹੋਊਗਾ, ਨੋਟ ਕਰ ਲਓ।
ਮੂੰਗੀਆ।
ਮੂੰਗੀਆ ਤੋਂ ਵੀ ਥੋੜਾ ਜਿਹਾ ਬਸ ਹਟਵਾਂ ਜਿਹਾ ਹੈ ਨਾ, ਬਹੁਤ ਸੋਹਣਾ ਜਿਹਾ ਕਲਰ ਹੈ, ਮੂੰਗੀਆ ਤੋਂ ਵੀ ਹਟਵਾਂ ਇਹ। ਹਾਂ ਲਓ, ਹੋਰ ਖੋਲਤਾ ਮੈਂ ਤਾਂ ਕਿ ਚੰਗੀ ਤਰ੍ਹਾਂ ਪਤਾ ਲੱਗ ਜੇ। ਲਓ ਤੁਸੀਂ ਲੈਣ ਦੇਣ ਕਰੋ, ਕੋਈ ਇਹਨਾਂ ਦੀ ਕੰਪਲੇਂਟ ਨਹੀਂ ਹੋਊਗੀ ਫੈਬਰਿਕ ਦੀ। ਠੀਕ ਹੈ, ਬਹੁਤ ਪਿਆਰਾ ਫੈਬਰਿਕ ਤੁਹਾਡੇ ਕੋਲੇ ਆਉਣ ਵਾਲਾ ਹੈ। ਹਾਂ ਦੇਖੋ, ਪੁੱਠੇ ਪਾਸੇ ਵੀ ਲਿਸ਼ਕਾ ਮਾਰਦਾ ਹੈ, ਸਿੱਧੇ ਪਾਸੇ ਤਾਂ ਮਾਰਨੀਆਂ ਹੀ ਹੈ। ਠੀਕ ਹੈ ਜੀ, ਲਓ ਹੁਣ ਤੁਹਾਨੂੰ ਦਿੰਨੇ ਆ ਫਿਰ ਤੋਂ ਪਸ਼ਮੀਨਾ।
ਹਾਂਜੀ।
ਹਾਂ ਲਓ ਜੀ, ਇਹ ਤੁਹਾਨੂੰ ਸੂਟ ਦਿਖਾਉਣ ਲੱਗੀ ਹਾਂ ਮੈਂ। ਟੂ ਟੋਨ ਪਸ਼ਮੀਨਾ, ਕੋਈ ਲੋਈ ਨਹੀਂ ਆਊਗੀ, ਕੋਈ ਲਾਈਨਿੰਗ ਦੀ ਲੋੜ ਨਹੀਂ। ਠੀਕ ਹੈ, ਤੇ ਲਓ ਹਾਂ ਲਓ ਜੀ, ਆਹ ਤੁਹਾਨੂੰ ਮਿਲੂਗਾ ਗਲੇ ਦੇ ਉੱਤੇ ਵਰਕ। ਪਹਿਲਾਂ ਤਾਂ ਫੋਕਸ ਕਰਕੇ ਤੁਹਾਨੂੰ ਵਰਕ ਦੀ ਸਫਾਈ ਦਿਖਾਉਣੀ ਆ। ਦੇਖੋ ਭਰਵੀਂ ਕਢਾਈ ਹੈ, ਬਹੁਤ ਪਿਆਰਾ ਕੰਮ। ਠੀਕ ਹੈ, ਫਿਰ ਆ ਗਿਆ ਸਾਡੇ ਕੋਲ ਫੁੱਲ ਬਣੇ ਹੋਏ ਆ ਇਹਦੇ 'ਚ ਸਾਰੇ 'ਚ। ਠੀਕ ਹੈ, ਤੇ ਇਧਰੋਂ ਆ ਗਿਆ ਤੁਹਾਡੇ ਕੋਲ ਬਾਜੂ। ਠੀਕ ਹੈ ਜੀ, ਪੂਰੀ ਸਫਾਈ ਨਾਲ ਕੰਮ, ਫੈਬਰਿਕ ਦੀ ਬਿਲਕੁਲ ਚਿੰਤਾ ਨਹੀਂ ਕਰਨੀ। ਮੂੰਗੀਆ ਕਲਰ ਹੈ ਇਹਦਾ, ਮੂੰਗੀਆ ਮਹਿੰਦੀ। ਠੀਕ ਹੈ ਜੀ, ਤੇ ਪ੍ਰਾਈਸ ਮਿਲਣਾ ਤੁਹਾਨੂੰ ਸੂਟ ਦਾ, ਇਹਦੀ ਆਪਾਂ ਪ੍ਰਾਈਸ ਹੈਗੀ ਹੈ ਜੀ 1180 ਰੁਪਏ, ਕਿਉਂਕਿ ਆਪਾਂ ਤੁਹਾਡੇ ਤੋਂ ਸ਼ਿਪਿੰਗ ਇਹਦੇ 'ਚ ਨਹੀਂ ਲੈ ਰਹੇ, ਸ਼ਿਪਿੰਗ ਐਕਸਟਰਾ ਲੱਗਣੀ ਹੈ। ਠੀਕ ਹੈ ਜੀ, ਲਓ ਬਹੁਤ ਸੋਹਣਾ 1180 ਦੇ ਵਿੱਚ ਇਹ ਸੂਟ ਤੁਹਾਡੇ ਕੋਲੇ ਆ ਜਾਣੇ। ਨੈਕਸਟ ਇਹਦੇ 'ਚ ਤੁਹਾਨੂੰ ਕਲਰ ਦਿੰਨੇ ਆ, ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਦਾਖੀ ਜਿਹਾ ਕਲਰ ਹੈ, ਤੇ ਇਹਦੇ ਉੱਤੇ ਕਲਰ ਕੰਬੀਨੇਸ਼ਨ ਕਿਹੜੇ ਲੱਗੇ ਆ ਉਹ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਆ ਲਓ ਜੀ, ਮਸਟਰਡ ਕਲਰ ਹੈ, ਹੈ ਨਾ, ਡਾਰਕ ਮਸਟਰਡ ਕਲਰ ਦੇ ਉੱਤੇ ਮਸਟਰਡ ਤੇ ਕਰੀਮ ਜਿਹੇ ਕਲਰ ਦੀ ਕਢਾਈ ਹੈ। ਬਹੁਤ ਹੀ ਸਰਦਾਰੀ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ ਹੋਇਆ, ਬਹੁਤ ਹੀ ਪਿਆਰਾ। ਲਓ ਠੀਕ ਹੈ ਜੀ, 1180, ਬਹੁਤ ਪਿਆਰਾ ਸੂਟ ਤੁਹਾਡੇ ਕੋਲੇ ਪਹੁੰਚਣਾ ਹੈ। ਫੈਬਰਿਕ ਡਬਲ ਟੋਨ ਪਸ਼ਮੀਨਾ ਹੈ।
ਲਓ ਜੀ, ਅਗਲਾ ਕਲਰ ਤੁਹਾਨੂੰ ਇਹ ਮਿਲੂਗਾ। ਆਹ ਕਲਰ ਕੰਬੀਨੇਸ਼ਨ ਲੱਗੇ ਹੋਏ ਨੇ। ਲਓ ਜੀ, ਦੇਖੋ, ਬਹੁਤ ਸਰਦਾਰੀ ਚੋਕਲੇਟੀ ਕਲਰ, ਠੀਕ ਹੈ, ਤੇ ਉਹਦੇ ਉੱਤੇ ਉਹੀ ਕਲਰ ਚੱਕ ਕੇ ਕੰਮ ਹੋਇਆ ਹੋਇਆ ਇਹਨਾਂ ਦੇ ਉੱਤੇ, ਠੀਕ ਹੈ। ਸਿਰਫ ਤੁਹਾਨੂੰ 1180 ਚ ਪੈਣਾ ਸੂਟ। ਲਓ ਜੀ, ਅਗਲਾ ਆ ਗਿਆ ਇਹ ਵਾਲਾ। ਇਹ ਆ ਗਿਆ ਜੀ ਤੁਹਾਡਾ ਰਸਟ, ਹੈ ਨਾ? ਤੇ ਆ ਲਓ ਜੀ, ਰਸਟ ਦੇ ਉੱਤੇ ਇਹ ਵਾਲੇ ਕਲਰ ਕੰਬੀਨੇਸ਼ਨ ਲੱਗੇ ਹੋਏ ਆ। ਬਸ ਬਹੁਤ ਹੀ ਸਰਦਾਰੀ ਚੀਜ਼ਾਂ ਨੇ, ਸੋਚਣ ਦਾ ਕੋਈ ਪੁਆਇੰਟ ਹੀ ਹੈ ਨਹੀਂ। ਬਹੁਤ ਹੀ ਖੂਬਸੂਰਤ ਪ੍ਰਾਈਸ ਦੇ ਉੱਤੇ ਤੁਹਾਨੂੰ ਸੂਟ ਮਿਲ ਰਿਹਾ 1180 ਚ, ਇੰਨਾ ਸਾਰਾ ਵਰਕ। ਲਓ ਜੀ, ਆ ਲਓ, ਠੀਕ ਹੈ, ਮੈਰੂਨ ਕਲਰ, ਵਾਈਨ ਮੈਰੂਨ, ਠੀਕ ਹੈ ਨਾ? ਵਾਈਨ ਮੈਰੂਨ ਹੀ ਹੈ। ਹਾਂ, ਨੈਕਸਟ ਆ ਗਿਆ ਜੀ ਤੁਹਾਡਾ ਰਾਮਾ ਗ੍ਰੀਨ ਟਾਈਪ। ਬਹੁਤ ਸੋਹਣੇ Silk ਪਸ਼ਮੀਨੇ ਦੇ ਸੂਟ ਨੇ ਇਹ, ਬਹੁਤ ਪਿਆਰੇ। ਲਓ ਜੀ, ਹਾਲੇ ਤਾਂ ਲਾਈਟ ਹੈ ਨਹੀਂ, without light simple tube light ਜਗ ਰਹੀ ਹੈ, ਉਹਦੇ ਥੱਲੇ ਵੀਡੀਓ ਬਣ ਰਹੀ ਹੈ। ਲਓ ਜੀ, ਕਰੀਮੀ ਜਿਹਾ ਕਲਰ, ਬਹੁਤ ਹੀ ਸੋਹਣਾ ਉਠਾ ਦੇ ਰਿਹਾ ਸੂਟ ਨੂੰ। ਮੇਰਾ ਜੀ ਕਰਦਾ ਹੋਰ ਖੋਲਦਾ। ਹਾਂ ਲਓ, ਠੀਕ ਹੈ, ਕੁਆਂਟੀਟੀ ਹੈ ਸਾਡੇ ਕੋਲ ਸਾਰੇ ਸੂਟਾਂ 'ਚ, ਬਟ ਫਿਰ ਵੀ ਫਾਈਨਲ ਮੈਸੇਜ ਤੁਹਾਨੂੰ ਪਾਉਣਾ ਹੀ ਪੈਣਾ ਹੈ ਵੀ ਇਹ ਸੂਟ ਹੈਗਾ ਤਾਂ ਮੇਰਾ। ਚਾਰ ਚਾਰ ਸੂਟ ਹੈ ਆਪਣੇ ਕੋਲ ਹਰੇਕ ਕਲਰ ਦੇ ਵਿੱਚ, ਠੀਕ ਹੈ। ਆ ਲਓ, ਅਗਲਾ ਆ ਗਿਆ ਇਹ ਵਾਲਾ, ਇਹ ਕਲਰ ਕੰਬੀਨੇਸ਼ਨ ਇਹਦਾ, ਠੀਕ ਹੈ ਜੀ। ਇਹ ਆ ਗਿਆ ਜੀ ਰਾਣੀ।
ਹਾਂਜੀ।
ਹਾਂ, ਲਓ, Silk ਪਸ਼ਮੀਨਾ ਸਿਰਫ 1180 ਦੇ ਵਿੱਚ ਸੂਟ ਤੁਹਾਡੇ ਕੋਲੇ ਤੁਹਾਨੂੰ ਮਿਲਣਾ ਹੈ, ਠੀਕ ਹੈ ਜੀ। ਇਹ ਆ ਗਿਆ ਜੀ ਯੈਲੋਇਸ਼ ਮਹਿੰਦੀ, ਹੈ ਨਾ? ਬਲੈਕ ਦੇ ਨਾਲ ਯੈਲੋਇਸ਼ ਨੂੰ ਜਦੋਂ ਮਿਕਸ ਕੀਤਾ ਤਾਂ ਮਹਿੰਦੀ ਜਿਹਾ ਕਲਰ ਬਣਿਆ ਹੋਇਆ, ਠੀਕ ਹੈ। ਤੇ ਆ ਆ ਗਿਆ ਤੁਹਾਡੇ ਕੋਲ। ਲਓ ਜੀ, ਇਹ ਆ ਗਿਆ ਜੀ ਅਗਲਾ ਸੂਟ 1180 ਵਾਲਾ। ਅਗਲਾ ਆ ਗਿਆ ਇਹ ਵਾਲਾ ਕਲਰ। ਲਓ ਜੀ, ਇਹਦਾ ਵੀ ਤੁਹਾਨੂੰ ਦਿਖਾ ਦਿੰਦੀ ਹਾਂ ਉਠਾ ਕੈਸਾ ਹੈ। ਆ ਉਠਾ ਹੈ ਜੀ ਇਹਦਾ, ਠੀਕ ਹੈ ਜੀ। ਫਟਾਫਟ ਫਾਈਨਲ ਕਰਦੇ ਜਾਣਾ ਹੈ, ਮਿੰਟੋ ਮਿੰਟੀ। ਦੁਪੱਟੇ ਤੁਸੀਂ ਘਰੋਂ ਕੱਢ ਲੈਣੇ ਆ, ਸਾਡੇ ਤੋਂ ਲੈਣਾ ਹੋਇਆ ਸਾਨੂੰ ਦੱਸ ਦਿਓ। ਹਾਫ ਪਿਓਰ ਦਾ ਦੁਪੱਟਾ 250 ਦਾ ਸਾਡਾ, ਠੀਕ ਹੈ। ਤੇ ਇੱਕ ਜਿਹੜਾ ਉਸ ਤੋਂ ਬਹੁਤ ਫਾਈਨ ਕੁਆਲਿਟੀ ਦਾ ਹੈ, ਬਿਲਕੁਲ ਹੀ ਪਿਓਰ ਦੇ, ਐਂ ਕਹਿ ਲਓ ਕਿ 90% ਤੱਕ ਪਿਓਰ ਹੈ, ਉਹ ਅਸੀਂ ਦਿੰਦੇ ਹਾਂ ਤੁਹਾਨੂੰ 375 ਦਾ, ਠੀਕ ਹੈ ਜੀ। ਹਾਂ ਲਓ, ਦੇਖੋ ਜੀ, ਤੇ ਫੈਬਰਿਕ ਇੰਨਾ ਪਿਆਰਾ ਆਉਣਾ ਤੁਹਾਡੇ ਕੋਲੇ ਵੀ ਜੀ ਖੁਸ਼ ਹੋ ਜਾਣਾ ਦੇਖ ਕੇ ਤੁਹਾਡਾ ਕੱਪੜੇ ਨੂੰ, ਠੀਕ ਹੈ। ਲਓ, ਇਹ ਹੋ ਗਈ ਜੀ ਆਪਣੇ 1180 ਵਾਲੇ। ਹੁਣ ਤੁਹਾਨੂੰ ਹੋਰ ਆਈਟਮਾਂ ਵੀ ਦੇਣੀਆਂ, ਠੀਕ ਹੈ। ਬਹੁਤ ਹੀ ਪਿਆਰਾ ਪਸ਼ਮੀਨੇ ਤੇ ਡਿਜ਼ਾਈਨਰ ਸੂਟ ਦਵਾਂਗੇ ਤੁਹਾਨੂੰ।
ਆ ਲਓ ਜੀ, ਇਹ ਤੁਹਾਨੂੰ ਮਿਲ ਰਿਹਾ ਜੀ ਬਹੁਤ ਫਾਈਨ ਪਸ਼ਮੀਨਾ ਮਿਲੂਗਾ ਤੁਹਾਨੂੰ, ਬਹੁਤ ਫਾਈਨ, ਥੱਪਾ ਥੱਪੀ ਨਹੀਂ ਹੈ, ਮੋਟਾ ਮੋਟਾ ਨਹੀਂ ਹੈ, ਠੀਕ ਹੈ। ਤੇ ਆਹ ਤੁਹਾਨੂੰ ਮਿਲ ਰਿਹਾ ਜੀ ਇਹਦੇ ਉੱਤੇ ਵਰਕ, ਆਰੀ ਵਰਕ ਨਾਲ ਸਾਰਾ ਸੂਟ ਐਨ ਮੜਿਆ ਪਿਆ, ਠੀਕ ਹੈ। ਫਿਰ ਆ ਗਿਆ ਜੀ ਘੇਰੇ ਤੇ ਪੂਰਾ ਹੈਵੀ ਤੁਹਾਨੂੰ ਘੇਰਾ ਮਿਲੂਗਾ। ਇੱਧਰ ਆ ਗਈਆਂ ਜੀ ਬਾਜੂ, ਕਲਰਫੁੱਲ ਟੱਚ ਜਿਹੜਾ ਬਾਜੂ ਦੇ ਉੱਤੇ ਦਿੱਤਾ ਹੈ ਪਾਕਿਸਤਾਨੀ ਸਟਾਈਲ 'ਚ, ਤੁਸੀਂ ਲੂਜ਼ ਬਾਜੂ ਰੱਖ ਕੇ ਬਣਾਇਆ, ਬਹੁਤ ਹੀ ਜ਼ਿਆਦਾ ਪਿਆਰਾ ਬਣੂਗਾ ਸੂਟ, ਠੀਕ ਹੈ। ਤੇ ਇਹ ਤੁਹਾਨੂੰ ਮਿਲੂਗਾ ਨਾਲ ਇਹਦੇ
ਕੰਟਰਾਸਟ ਬਾਟਮ,
ਕੰਟਰਾਸਟ ਬਾਟਮ, ਜਿਹੜਾ ਕਲਰ ਬਾਜੂ 'ਚ ਲੱਗੇ ਹੈ ਨਾ ਦੋ, ਉਹਦਾ ਕੰਟਰਾਸਟ ਦੇ ਰਹੇ ਹਾਂ ਤੁਹਾਨੂੰ।
ਇੱਕ ਬਾਟਮ ਤੇ ਦੁਪੱਟਾ।
ਹਾਂ, ਇੱਕ ਕਲਰ ਤੁਹਾਨੂੰ ਅਸੀਂ ਬਾਟਮ ਤੇ ਦੇਤਾ, ਠੀਕ ਹੈ। ਸੇਮ ਉਹੀ ਵਰਕ, ਬਹੁਤ ਪਿਆਰਾ ਕੰਮ ਹੋਇਆ ਹੋਇਆ, ਪੂਰਾ ਐਨ ਕਲਾਸੀਕਲ ਸੂਟ ਰੈਡੀ ਕਰਾਇਆ। ਦੇਖੋ, ਇਹ ਆ ਗਿਆ ਬਾਜੂ ਵਾਲਾ, ਠੀਕ ਹੈ। ਤੇ ਇੱਕ ਇੱਕ ਜਿਹੜਾ ਕਲਰ ਦਿਖ ਰਿਹਾ ਤੁਹਾਨੂੰ ਬਾਜੂ 'ਚ, ਉਹਦੇ ਨਾਲ ਦਾ ਆਪਾਂ ਤੁਹਾਨੂੰ ਦਵਾਂਗੇ ਦੁਪੱਟਾ। ਲਓ ਜੀ, ਪਾਓ ਤੁਸੀਂ ਸੂਟ, ਇਹ Shawl ਦੁਪੱਟਾ ਹੁੰਦਾ ਨਾ ਜਿਹੜਾ, ਉਹ ਵਾਲਾ ਹੈ, ਤੇ Silk ਪਸ਼ਮੀਨੇ ਦਾ ਫੈਬਰਿਕ ਹੈ ਇਹ ਸਾਰਾ, ਠੀਕ ਹੈ। ਤੇ ਲਓ ਜੀ ਦੇਖੋ, ਆ ਲਓ ਪੂਰਾ Party wear ਸੂਟ, ਪੂਰਾ Party wear, ਔਰ ਉਹ ਵੀ ਬਹੁਤ ਜ਼ਿਆਦਾ ਸਟਾਈਲਿਸ਼। ਜਿਹੜਾ ਵੇਅਰਿੰਗ ਹੁੰਦੀ ਹੈ ਉਹ ਸਾਡੀ ਪਰਸਨੈਲਿਟੀ ਨੂੰ ਡਿਫਾਈਨ ਕਰ ਦਿੰਦੀ ਹੈ, ਹੈਨਾ। ਜੋ ਅਸੀਂ ਵੀਅਰ ਕੀਤਾ ਹੁੰਦਾ ਉਹ ਕਾਫੀ ਕੁਝ ਸਾਡੇ ਬਾਰੇ ਬਿਆਨ ਕਰ ਦਿੰਦਾ ਹੈ। ਤੇ ਆਹ ਸਟਾਈਲ ਕੀ ਬਿਆਨ ਕਰੂਗਾ, ਤੁਸੀਂ ਪਾ ਕੇ ਹੀ ਦੇਖੋਗੇ ਉਦੋਂ ਹੀ ਪਤਾ ਲੱਗੂ। ਦੇਖੋ, ਬਹੁਤ ਹੀ ਸਟਲ ਜਿਹੇ ਕਲਰ, ਸਰਦਾਰੀ ਟੱਚ, ਪੜ੍ਹੇ ਲਿਖੇ, ਸਮਾਰਟ ਤੇ ਡਿਜ਼ਾਈਨਰ ਸਟਾਈਲਿਸ਼, ਠੀਕ ਹੈ। ਤੇ ਪ੍ਰਾਈਸ ਮਿਲਣਾ
90।
3290, 3290 ਦਾ ਇਹ ਸੂਟ ਤੁਹਾਡੇ ਘਰ ਪਹੁੰਚਣਾ ਹੈ, ਠੀਕ ਹੈ ਜੀ। ਲਓ ਹੁਣ ਤੁਹਾਨੂੰ ਮੈਂ ਇਹਦੇ ਚ ਕਲਰ ਡਿਜ਼ਾਈਨ ਸਾਰੇ ਫਟਾਫਟ ਦਿਖਾ ਦਿੰਦੀ ਹਾਂ। ਓ ਮਾਈ ਗॉड, ਓ ਮਾਈ ਗॉਡ, ਜਦੋਂ ਮੈਂ ਤੁਹਾਨੂੰ ਪੂਰਾ ਸੂਟ ਖੋਲਣਾ ਹੈ। ਹਾਂ ਲਓ, ਇਹ ਮੈਨੂੰ ਲੱਗਦਾ ਕੈਟਾਲੌਗ ਹੈ ਪੂਰੀ, ਹੈਨਾ।
ਹਾਂਜੀ।
ਲਓ ਜੀ, ਉਹਦੇ ਬਾਹਾਂ ਤੇ ਡਿਜ਼ਾਈਨ ਸੀ। ਲਓ ਜੀ, ਇਹਦੇ ਘੇਰੇ ਤੇ ਹੈ। ਲਓ ਦੇਖੋ, ਤੇ ਫੈਬਰਿਕ ਵੀ ਨਾ ਜਦੋਂ ਤੁਹਾਡੇ ਕੋਲੇ ਆਊਗਾ, ਤੁਸੀਂ ਬਹੁਤ ਫੈਬਰਿਕ ਪਹਿਨੇ ਹੈ, ਪਰ ਆਹ ਫੈਬਰਿਕ ਤੁਹਾਨੂੰ ਆਨੰਦ ਆ ਜਾਊਗਾ। ਦੇਖੋ ਤੁਸੀਂ ਸੂਟ ਦੇਖੋ, ਜੇ ਚਾਰ ਜਣਿਆਂ ਨੇ ਨਾ ਪੁੱਛਿਆ ਵੀ ਸੂਟ ਕਿੱਥੋਂ ਲਿਆ, ਫਿਰ ਸੂਟ ਪਾਉਣ ਦਾ ਫਾਇਦਾ ਕੀ ਹੈ, ਠੀਕ ਹੈ। ਤੇ ਆਹ ਆ ਗਏ ਇਹਦੇ ਜਿਹੜਾ ਕਲਰ ਯੂਜ਼ ਕੀਤਾ ਉਹ ਘੇਰੇ ਤੇ ਕਰਤਾ, ਬਾਹਾਂ ਤੇ ਐਵੇਂ ਦਾ ਕੰਮ ਹੈ, ਠੀਕ ਹੈ ਜੀ। ਤੇ ਸਾਰਾ ਸੂਟ ਜਿਹੜਾ ਤੁਹਾਨੂੰ ਦਿਖ ਰਿਹਾ ਪੂਰਾ ਕੰਮ ਹੈ, ਇਹਦੇ ਵਿੱਚ ਕੋਈ ਵੀ ਪ੍ਰਿੰਟ ਨਹੀਂ ਹੈ, ਠੀਕ ਹੈ, ਪੂਰੇ ਦਾ ਪੂਰਾ ਉੱਪਰੋਂ ਲੈ ਕੇ ਥੱਲੇ ਤੱਕ। ਤੇ ਫਿਰ ਤੁਹਾਨੂੰ ਇਹਦੇ ਨਾਲ ਮਿਲੂ ਇਹ ਵਾਲੀ ਗ੍ਰੇ ਜਿਹੇ ਕਲਰ ਦੀ ਬਾਟਮ, ਠੀਕ ਹੈ। ਤੇ ਜਿਹੜਾ ਦੁਪੱਟਾ ਮਿਲੂਗਾ, Shawl ਦੁਪੱਟਾ ਮਿਲੂਗਾ, ਉਹ ਤੁਹਾਨੂੰ ਮਿਲੂਗਾ। ਹਾਂ, ਤੁਹਾਨੂੰ ਕਿਹਾ ਵੀ ਜਸਟ ਡਿਫਾਈਨ your personality. ਇਹੋ ਜਿਹੀਆਂ ਚੀਜ਼ਾਂ ਜਦੋਂ ਤੁਸੀਂ ਪਾਉਂਦੇ ਹੋ ਤਾਂ ਅਲੱਗ ਦਿਖਦੇ ਹਾਂ ਆਪਾਂ। ਲਓ, ਸਰਦੀਆਂ 'ਚ ਵੀ ਸਟਾਈਲ ਹੈ, ਉਹ ਵੀ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਇੰਨਾ ਸਟਾਈਲਿਸ਼ ਸੂਟ ਤੁਹਾਨੂੰ ਦਵਾਂਗੇ ਜਿਹੜਾ ਨਾਰਮਲੀ ਆਪਾਂ ਨੂੰ ਲੱਭਿਆ ਵੀ ਨਹੀਂ ਲੱਭਦੇ ਇਹ ਚੀਜ਼ਾਂ, ਉਹ ਚੀਜ਼ ਹੈ ਇਹ ਸਿਰਫ 3290 'ਚ। ਜੇ ਤੁਸੀਂ ਥੋੜੇ ਜਿਹੇ ਸੀਨੀਅਰ ਹੋ, ਸਟਾਈਲ ਪਸੰਦ ਕਰਦੇ ਹੋ ਤੇ ਲਓ ਫਿਰ ਸੀਨੀਅਰਸ ਨੂੰ ਵੀ ਦਵਾਂਗੇ। ਲੈਂਥ ਮੈਂ ਤਾਂ ਨਹੀਂ ਦੱਸ ਰਹੀ ਕਿਉਂਕਿ ਜਿਹੜੇ ਨੀਚੇ ਵਾਲੇ ਕਲਰਫੁੱਲ ਪੈਟਰਨਸ ਹੈਗੇ, ਇਹਨਾਂ ਨੂੰ ਤੁਸੀਂ ਥੋੜਾ ਬਹੁਤਾ ਉੱਪਰ ਨੀਚੇ ਕਰ ਸਕਦੇ ਹੋ, ਠੀਕ ਹੈ। ਤੇ ਲਓ ਜੀ, ਇਹ ਆ ਗਿਆ ਜੀ ਤੁਹਾਡਾ ਅਗਲਾ ਸੂਟ, ਸੇਮ ਜੇ ਕਲਰ ਚੱਕ ਕੇ ਹਲਕੀ ਜਿਹੀ ਕਲਰਫੁੱਲ ਬਣਾਇਆ ਇਹਨੂੰ, ਘੇਰੇ ਨਹੀਂ, ਠੀਕ ਹੈ। ਲਓ ਤੇ ਸਫਾਈ ਦੇਖਿਓ ਕੰਮ ਦੀ। ਤੇ ਲਓ ਜੀ, ਇਹਦੇ ਬਾਜੂ ਤੇ ਵੀ ਹਲਕਾ ਜਿਹਾ ਕਲਰ ਦਿੱਤਾ ਹੈ, ਠੀਕ ਹੈ। ਤੇ ਆਹ ਤੁਹਾਨੂੰ ਦਿੱਤਾ ਇਹਦਾ ਦੁਪੱਟਾ Shawl, ਆਹ ਤੁਹਾਨੂੰ ਦਿੱਤਾ ਇਹਦਾ ਬਾਟਮ। ਹੁਣ ਆਪਾਂ ਖੋਲਦੇ ਨਹੀਂ, ਮੈਂਗੋ ਜਿਹੇ ਸ਼ੇਡ ਦਾ ਬਾਟਮ ਇਸ ਕਲਰ ਦੇ ਨਾਲ। ਬਸ ਜੇ ਮੈਂ ਇਹ ਸੂਟ, ਹਾਂ ਬਹੁਤ ਹੀ ਜ਼ਿਆਦਾ।
ਕੰਬੀਨੇਸ਼ਨ ਹੀ ਬਿਲਕੁਲ ਹੋਰ ਨਹੀਂ।
ਅੱਜ ਮੈਂ ਨਾ ਇੱਕ ਸੂਟ ਆਪਣੇ ਲਈ ਸਪੈਸ਼ਲ ਬਣਵਾਇਆ, ਉਹ ਮੈਂ ਤੁਹਾਨੂੰ ਦਿਖਾਉਂਗੀ ਬਾਅਦ ਚ। ਤੇ ਮੈਂ ਇਹ ਹੁਣ ਖੋਲ ਕੇ ਦੇਖਿਆ ਤਾਂ ਹੁਣ ਮੈਨੂੰ ਲੱਗਦਾ ਵੀ ਇਹ ਵੀ ਮੈਨੂੰ ਲੈਣਾ ਪੈਣਾ। ਐਂ ਤਾਂ ਗੱਲ ਬਣਨੀ ਨਹੀਂ ਗੀ, ਇਹ ਤਾਂ ਹੁਣ ਇਹ ਜਿਹੀਆਂ ਚੀਜ਼ਾਂ ਆਉਂਦੀਆਂ ਹੀ ਬਹੁਤ ਘੱਟ ਹੈ। ਮੈਨੂੰ ਲੱਗਦਾ ਸੀ ਵੀ ਇਹ ਚੀਜ਼ ਪਹਿਲੀ ਵਾਰ ਦਿਖਾ ਰਹੇ ਹਾਂ, ਇੰਨੀ ਸਟਾਈਲਿਸ਼। ਲਓ ਜੀ, ਪ੍ਰੋਪਰ Party wear ਸੂਟ ਹੈ ਇਹ ਸਰਦੀਆਂ ਦਾ। ਲਓ ਜੀ ਦੇਖੋ ਜੀ, ਇਹ ਆ ਗਿਆ, ਫਿਰ ਆ ਗਈ ਬਾਜੂ ਤੇ ਫਿਰ ਆ ਗਿਆ ਬਾਟਮ ਇਸ ਕਲਰ ਦਾ, ਤੇ ਇਹ ਆ ਗਿਆ ਇਹਦਾ Shawl ਦੁਪੱਟਾ, ਠੀਕ ਹੈ।
ਆਹ ਸੀ ਦੁਪੱਟਾ।
ਲਓ, ਇਸ ਤੋਂ ਜ਼ਿਆਦਾ ਗਰਲਿਸ਼ ਆਈਟਮ ਸਟਾਈਲਿਸ਼ ਸਰਦੀਆਂ 'ਚ ਬਹੁਤ ਮੁਸ਼ਕਲ ਹੈ ਲੱਭਣਾ। ਆ ਗਿਆ ਜਾਮਣੀ ਜਿਹਾ ਕਲਰ ਹੈ, ਬਹੁਤ। ਲਓ ਜੀ, ਤੇ ਇਹ ਹੋ ਗਿਆ ਤੁਹਾਡਾ ਸਿੰਗਲ ਕਲਰ ਦਾ ਵਰਕ ਹੋ ਗਿਆ ਸਾਰੇ ਸੂਟ ਤੇ। ਤੇ ਆਹ ਹੋ ਗਿਆ ਜੀ ਇਹਦਾ ਬਾਜੂ, ਕਲਰਫੁਲ ਬਾਜੂ, ਨਾਲ ਇਹਦੇ ਇਹ ਵਾਲੀ ਹੋ ਗਈ Shawl ਦੁਪੱਟਾ ਹੋ ਗਿਆ ਇਹਦਾ, ਤੇ ਇਹ ਹੋ ਗਿਆ ਜੀ ਇਹਦਾ ਸਲਵਾਰ, ਠੀਕ ਹੈ ਜੀ। ਲਓ ਜੀ, ਇਹ ਹੋ ਗਿਆ ਤੁਹਾਡਾ ਅਗਲਾ ਸੂਟ। ਇੱਕ ਕਲਰ ਹੋਰ ਦਿੰਨੇ ਤੁਹਾਨੂੰ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਮਤਲਬ ਸ਼ਬਦ ਹੀ ਮੁੱਕ ਜਾਂਦੇ ਨੇ, ਇੰਨੀ ਪਿਆਰੀ ਆਈਟਮ ਹੈ। ਲਓ, ਨਾਲੇ ਸਟਾਈਲ ਹੈ ਤੇ ਨਾਲੇ ਤੁਸੀਂ ਭਾਵੇਂ ਇਹਨਾਂ ਨੂੰ ਆਫਿਸ ਵੀਅਰ ਕਰ ਲਓ, ਕਿਉਂਕਿ ਚਮਕ ਦਮਕ ਨਹੀਂ ਯੂਜ਼ ਕੀਤੀ ਹੋਈ। ਜਿਹੜੀ ਕੋਈ ਸਿੱਪੀ ਵੀ ਯੂਜ਼ ਕੀਤੀ ਹੈ ਨਾ, ਉਹ ਵੀ ਉਹ ਜਿਹੜੀ ਡਲ ਗੋਲਡਨ ਹੁੰਦੀ ਹੈ ਉਹ ਵਾਲੀ ਲੱਗੀ ਹੋਈ ਹੈ ਇਹਦੇ 'ਚ। ਲਓ ਜੀ, ਇਹ ਆ ਗਿਆ ਅਗਲਾ ਬਾਜੂ, ਇਹਦੇ ਬਾਰਡਰ ਦੇ ਉੱਤੇ ਕਲਰਫੁੱਲ ਹੈ ਤੇ ਇਹਦੇ ਬਾਜੂ ਸਿੰਪਲ ਰੱਖੇ ਹੋਏ ਹੈ। ਤੇ ਨਾਲ ਇਹਦੇ ਇਹ ਆ ਗਿਆ ਤੁਹਾਡਾ
Shawl.
Shawl ਸਟਾਲ Silk ਪਸ਼ਮੀਨੇ ਦੇ ਵਿੱਚ, ਠੀਕ ਹੈ। ਤੇ ਇਹ ਆ ਗਿਆ ਤੁਹਾਡਾ ਸਲਵਾਰ, ਠੀਕ ਹੈ ਜੀ। ਪ੍ਰਾਈਸ ਸੀਗਾ 3290 ਰੁਪਏ।
3290।
ਲਓ ਜੀ, ਇਹ ਹੋ ਗਿਆ।
ਜਿਹੜਾ ਮੈਂ ਆਪਦੇ ਲਈ ਖਰੀਦਿਆ, Party wear. ਥੋੜੇ ਦਿਨਾਂ ਨੂੰ ਇੱਕ ਸਾਨੂੰ ਫੰਕਸ਼ਨ ਆ ਰਿਹਾ, ਉਹਦੇ ਵਾਸਤੇ ਮੈਂ ਸੂਟ ਰੈਡੀ ਕਰਵਾਇਆ। ਇਹ ਹੈਗਾ ਜੀ ਰਾਅ Silk ਦੇ ਉੱਤੇ, ਠੀਕ ਹੈ। ਤੇ ਲਓ ਦੇਖੋ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਸੀਗਾ। ਮੈਂ ਵੈਸੇ ਇਸ ਤਰ੍ਹਾਂ ਦੇ ਮੈਂ ਕਲਰ ਤੁਸੀਂ ਮੇਰੇ ਘੱਟ ਹੀ ਪਾਏ ਦੇਖੇ ਹੈ, ਠੀਕ ਹੈ। ਤੇ ਇਹਦੇ ਵਿੱਚ ਮਸਟਰਡ ਕਲਰ ਦਾ ਕਲਰ ਯੂਜ਼ ਕਰਕੇ ਕਈ ਸਾਰੇ ਕਲਰ ਸੀਗੇ ਅਵੇਲੇਬਲ, ਤੁਸੀਂ ਲੈ ਸਕਦੇ ਹੋ ਜੇ ਤੁਹਾਨੂੰ ਚਾਹੀਦਾ ਹੋਊਗਾ, ਠੀਕ ਹੈ। ਇਹ 'ਚ ਬਹੁਤ ਸਾਰੇ ਰਾਅ Silk ਦੇ ਵਿੱਚ ਕਲਰ ਹੈਗੇ ਨੇ। ਤੇ ਇਹ ਤੁਹਾਨੂੰ ਮਿਲ ਰਿਹਾ ਜੀ, ਚਾਹੇ ਬਾਹਾਂ ਤੇ ਲੈ ਲਓ, ਚਾਹੇ ਸਲਵਾਰ ਤੇ ਲੈ ਲਓ, ਠੀਕ ਹੈ।
ਚਾਹੇ ਬਾਹਾਂ ਲੈ ਲਓ,
ਤੇ ਇਹ ਆ ਗਿਆ ਜੀ ਤੁਹਾਡਾ, ਇਹ ਤੁਹਾਨੂੰ ਮਿਲੂਗਾ 5 ਮੀਟਰ।
ਹਾਂਜੀ।
ਹਾਂ, ਇਹ 5 ਮੀਟਰ ਦਾ ਕੱਪੜਾ ਸੀਗਾ ਤੇ ਨਾਲ ਇਹਦੇ ਚਨੌਨ ਦਾ ਦੁਪੱਟਾ ਰੈਡੀ ਹੋਇਆ ਹੋਇਆ। ਹਲੋ ਹਲੋ, ਆਹ ਦੁਪੱਟੇ ਦੀ ਲੜ, ਠੀਕ ਹੈ। ਬਹੁਤ ਸੋਹਣਾ ਕੰਮ ਹੋਇਆ ਸੀ, ਮੈਨੂੰ ਮਤਲਬ ਪਸੰਦ ਦੇਖਦੇ ਸਾਰ ਹੀ ਆ ਗਿਆ। ਲਓ, ਠੀਕ ਹੈ, ਕਿਉਂਕਿ ਅੱਜ ਹੀ ਮੈਂ ਲੈ ਕੇ ਆਈ ਹਾਂ। ਜੇ ਤੁਹਾਨੂੰ ਚਾਹੀਦਾ ਹੋਊਗਾ, ਹੁਣ ਮਟੀਰੀਅਲ ਹੈਗਾ ਤਾਂ ਤੁਹਾਨੂੰ ਮਿਲ ਸਕਦਾ ਹੈ ਇਸ ਤਰ੍ਹਾਂ ਇਹਦੇ ਤੇ। ਲਓ, ਠੀਕ ਹੈ। ਲਓ ਜੀ, ਜਦੋਂ ਆਪਾਂ ਇਦਾਂ ਵੇਅਰ ਕੀਤੇ ਹੁੰਦੇ ਨੇ, ਸਾਈਡ ਤੋਂ ਆਪਣੇ ਦਿਸਦੇ ਹੁੰਦੇ ਨੇ ਇਹ ਸਾਰੇ ਵਰਕ ਵਗੈਰਾ, ਠੀਕ ਹੈ ਜੀ। ਤੇ ਆ ਲਓ ਜੀ, ਇਹ ਮੇਰਾ ਸੂਟ ਦੱਸਿਓ ਤੁਸੀਂ ਕਿਹੋ ਜਿਹਾ ਲੱਗਿਆ ਤੁਹਾਨੂੰ। ਲਾਈਟ weight, ਬਹੁਤ ਪਿਆਰਾ। ਤੇ ਲਓ ਜੀ, ਇਹਦਾ ਤੁਹਾਨੂੰ ਮੈਂ ਵੈਸੇ ਹੁਣ ਦੱਸ ਦਿੰਦੀ ਹਾਂ ਪ੍ਰਾਈਸ ਕੀ ਹੋਊਗਾ। ਲਓ ਜੀ, ਇਹ ਹੈਗਾ 3850 ਦਾ, ਠੀਕ ਹੈ ਜੀ। ਸ਼ਿਪਿੰਗ ਐਕਸਟਰਾ ਹੋਊਗੀ, ਜੇ ਤੁਹਾਨੂੰ ਚਾਹੀਦਾ ਹੋਊਗਾ ਤੁਸੀਂ ਮੈਨੂੰ ਨੋਟ ਕਰਾ ਦਿਓ। ਤੇ ਇਹ ਮੇਰਾ ਹੀ ਹੈ। ਲਓ ਜੀ, ਇਹ ਸੀ ਸਾਡੀ ਅੱਜ ਦੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਕੇ ਦੱਸਣਾ ਹੈ ਵੀਡੀਓ ਕਲੈਕਸ਼ਨ ਕੈਸੀ ਲੱਗੀ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਨਾਲ।